ਮੁੰਡੇ ਵਾਲੇ ਆ ਗਏ ਸੀ ਲੜਕੀ ਨੂੰ ਵਿਆਹੁਣ, ਪਰ ਲੜਕੀ ਦੇ ਪਿਤਾ ਨੇ ਸਪੀਕਰ ਲੈ ਕੇ ਬਰਾਤ ਨੂੰ ਕਰ ਦਿੱਤੀ ਆਹ ਲੌਸਮੈਂਟ। ਤੁਸੀਂ ਦੇਖ ਰਹੇ ਹੋ Sanjhi Awaaz। ਅਕਸਰ ਹੀ ਵਿਆਹਾਂ ਵਿੱਚ ਕੁੜੀ ਵਾਲਿਆਂ ਵੱਲੋਂ ਮੁੰਡੇ ਵਾਲਿਆਂ ਦੀ ਅਤੇ ਬਰਾਤ ਦੀ ਸੇਵਾ ਵਿੱਚ ਆਪਣੀ ਹੈਸੀਅਤ ਦੇ ਅਨੁਸਾਰ ਪੂਰੀ ਸੇਵਾ ਕੀਤੀ ਜਾਂਦੀ ਹੈ, ਪਰ ਹੁਣ ਇੱਕ ਵਿਆਹ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਇੱਕ ਵਿਅਕਤੀ ਨੂੰ ਸਪੀਕਰ ਵਿੱਚ ਬੋਲਦੇ ਦੇਖ ਰਹੇ ਹੋ। ਦਰਅਸਲ ਇਹ ਵਿਅਕਤੀ ਲੜਕੀ ਦਾ ਪਿਤਾ ਹੈ। ਜਦੋਂ ਇਸਨੇ ਦੇਖਿਆ ਕਿ ਬਰਾਤ ਆ ਗਈ ਹੈ ਤਾਂ ਇਸ ਵੱਲੋਂ ਸਪੀਕਰ ਦੇ ਵਿੱਚ ਬਰਾਤੀਆਂ ਨੂੰ ਕਿਹਾ ਗਿਆ ਕਿ ਖਾਣਾ ਬਿਲਕੁਲ ਵੀ ਖਰਾਬ ਨਾ ਕੀਤਾ ਜਾਵੇ, ਜਿੰਨੇ ਖਾਣੇ ਦੀ ਜ਼ਰੂਰਤ ਹੋਵੇ ਓਨਾ ਹੀ ਲਿਆ ਜਾਵੇ।
शादी में आए सभी मेहमानों का बहुत बहुत स्वागत सम्मान है। मैं आप सभी लोगों से एक छोटी सी गुजारिश करना चाहता हूं कि जो खाना है जितनी जरूरत है उतना ही लें, खाना वेस्ट ना करें। खाना खाते समय जो प्लेटें हैं वो डस्टबिन में डालें ताकि सफाई का भी ज्यादा से ज्यादा ख्याल रखें।
ਸੋ ਜਿਸ ਪਿਤਾ ਨੇ ਪਾਈ ਪਾਈ ਜੋੜ ਕੇ ਆਪਣੀ ਲੜਕੀ ਦਾ ਵਿਆਹ ਕੀਤਾ ਹੋਵੇ, ਉਹਨਾਂ ਦੀ ਹਮੇਸ਼ਾ ਹੀ ਕਦਰ ਕਰਨੀ ਚਾਹੀਦੀ ਹੈ। ਸੋ ਤੁਹਾਡੇ ਇਸ ਪਿਤਾ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹਰ ਇੱਕ ਤੱਕ ਪਹੁੰਚਦੀ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।